ਅਕਾਲੀ ਲੀਡਰ ਦੀਪਿੰਦਰ ਸਿੰਘ ਢਿੱਲੋਂ ਤੇ ਹਰਿੰਦਰਪਾਲ ਸਿੰਘ Harry Mann Congress ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੀ ਹਾਜ਼ਰੀ 'ਚ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਨੇ। ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ ਲਈ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ 'ਚ ਵਿਸ਼ੇਸ਼ ਸਮਾਗਮ ਰੱਖਿਆ ਗਿਆ। ਇਸ ਮੌਕੇ ਦੋਵੇਂ ਲੀਡਰਾਂ ਨੇ ਕਿਹਾ ਕਿ ਉਹ ਕਾਂਗਰਸ ਦੇ ਸਿਪਾਹੀ ਰਹੇ ਨੇ, ਪਰ ਕੁਝ ਨਾਰਾਜ਼ਗੀਆਂ ਦੇ ਚਲਦਿਆਂ ਪਾਰਟੀ ਛੱਡ ਕੇ ਚਲੇ ਗਏ। ਦੀਪਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਅਕਾਲੀ ਦਲ ਵਿੱਚ ਲੀਡਰਾਂ ਦੀ ਕੋਈ ਕਦਰ ਨਹੀਂ ਹੈ ਤੇ ਇਸੇ ਲਈ ਉਹਨਾਂ ਨੇ ਅਕਾਲੀ ਦਲ ਨੂੰ ਵਿਦਾ ਕਹੀ ਹੈ। ਹਰਿੰਦਰਪਾਲ ਸਿੰਘ ਹੈਰੀ ਨੇ ਕਿਹਾ ਕਿ ਪੰਜਾਬ ਦੇ ਲੋਕ ਅਕਾਲੀ ਦਲ ਖਿਲਾਫ ਨੇ, ਅਜਿਹੇ 'ਚ ਅਕਾਲੀ ਦਲ ਨਾਲ ਜੁੜੇ ਰਹਿਣ ਦਾ ਕੋਈ ਮਤਲਬ ਨਹੀਂ।
अकाली दल ने इनको मौका परस्त और एहसानमंद कहा है, दोनों लीडरों।
ਉਹ ਤਾਂ ਜੋ ਮਰਜ਼ੀ ਕਰਦੇ ਰਹਿਣ, ਹਾਲੇ ਤਾਂ ਉਹਨਾਂ ਦਾ ਤਾਂ ਭੋਗ ਪੈਣਾ ਹੀ ਹੈ। ਹਾਲੇ ਤਾਂ ਇਸ ਇਹ ਤੋਂ ਇਸ ਤੋਂ ਤਾਂ ਇਹ ਤਾਂ ਸ਼ੁਰੂਆਤ ਹੋਈ ਹੈ। ਹਾਲੇ ਤਾਂ ਬਹੁਤ ਉਹਨਾਂ ਦੇ ਬੈਠੇ ਨੇ ਆਉਣ ਨੂੰ। ਉਹ ਜਰਾ ਸਮੇਂ ਦੇਖ ਰਹੇ ਨੇ, ਭਾਲ ਰਹੇ ਨੇ ਔਰ ਜਦੋਂ ਨੇੜੇ ਨੇੜੇ ਇਲੈਕਸ਼ਨ ਆਊਗੀ, ਉਹਨਾਂ ਦੇ ਬੜੇ ਟੁੱਟ ਕੇ ਆਉਣਗੇ। ਕੁਝ ਆਪ ਦੇ ਵੀ ਹੋ ਸਕਦੇ ਨੇ। ਇਨ ਡਿਊ ਕੋਰਸ ਤੁਸੀਂ ਇਹ ਦੇਖੋਗੇ ਕਿ ਆਪ ਦੇ ਵੀ ਲੋਕ ਸਾਡੇ ਵੱਲ ਆਉਣਗੇ। ਸੋ ਇਹ ਸਾਰੀ ਚੀਜ਼ will be for the benefit of the Congress party towards the coming election.